ਸਤਿ ਸ਼੍ਰੀ ਅਕਾਲ ਜੀ। ਮੈਂ ਹਰਜਿੰਦਰ ਸਿੰਘ, ਜੀਰਾ ਸ਼ਹਿਰ ਦਾ ਵਸਨੀਕ ਹਾਂ। ਅੱਜ ਬਹੁਤ ਹੀ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਮੇਰੇ ਸ਼ਹਿਰ ਦੇ ਦੋ ਨੌਜਵਾਨ ਜਿਹੜੇ ਜੀਰਾ ਤੋਂ ਸੋਢੀ ਨਗਰ ਵਾਲੇ ਪਾਸੇ ਮੱਥਾ ਟੇਕਣ ਜਾ ਰਹੇ ਸੀ, ਸੋਢੀ ਵਾਲਾ ਪਾਸੇ, ਤੇ ਉੱਥੇ ਇੱਕ ਰਸਤੇ 'ਚ ਖੇਤਾਂ ਨੂੰ ਅੱਗ ਲੱਗੀ ਹੋਈ ਸੀਗੀ ਤੇ ਇਹ ਵੀਰ ਮੋਟਰਸਾਈਕਲ ਤੇ ਜਾਂਦੇ ਸੀ ਤੇ ਅੱਗ ਦੀ ਲਪੇਟ ਦੇ ਵਿੱਚ ਆ ਗਏ ਤੇ ਇਹਨਾਂ ਦੋਨਾਂ ਦੇ ਕਾਫੀ ਜ਼ਿਆਦਾ ਸੜ ਗਏ ਸੀ। ਅੱਗ ਦੇ ਲਪੇਟ ਦੇ ਵਿੱਚ ਆਣ ਕੇ ਮੋਟਰਸਾਈਕਲ ਡਿੱਗ ਗਿਆ ਇਹਨਾਂ ਦਾ ਤੇ ਇੱਕ ਵੀਰ ਤਾਂ ਮੌਕੇ ਦੇ ਉੱਤੇ ਹੀ ਮੌਤ ਹੋ ਗਈ ਆ ਤੇ ਦੂਜੇ ਦੀ ਹਾਲਤ ਜ਼ਿਆਦਾ ਖਰਾਬ ਸੀਗੀ। ਸਿਵਲ ਹਸਪੀਟਲ ਜੀਰਾ ਵਾਲਿਆਂ ਨੇ ਉਹਨਾਂ ਨੂੰ ਮੋਗੇ ਵਾਸਤੇ ਰੈਫਰ ਕਰ ਦਿੱਤਾ ਜੀ। ਤੇ ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਮੇਰੀ ਸਰਕਾਰ ਨੂੰ, ਸ਼ਾਸਨ ਨੂੰ ਬੇਨਤੀ ਹੈ ਕਿ ਇਸ ਗਰੀਬ ਪਰਿਵਾਰ ਨੂੰ ਜੋ ਵੀ ਬਣਦੀ ਲੋੜੀਂਦੀ ਮਾਲੀ ਸਹਾਇਤਾ ਦਿੱਤੀ ਜਾਵੇ ਜੀ। ਧੰਨਵਾਦ ਜੀ।
ਗੁਰਪ੍ਰੀਤ ਸਿੰਘ ਇਸ ਵੇਲੇ ਸਿਵਲ ਹਸਪਤਾਲ ਜੀਰਾ 'ਚ ਹੈਗਾ ਮੌਜੂਦ ਤੇ ਮੇਰੇ ਟਾਈਮ ਤੇ ਦੋ ਬਰਨ ਦੇ ਪੇਸ਼ੈਂਟ ਆਏ ਸੀਗੇ। ਪਹਿਲਾ ਪੇਸ਼ੈਂਟ ਆਇਆ ਸੀਗਾ, ਉਹ ਕਾਫੀ ਝੁਲਸਿਆ ਹੋਇਆ ਸੀਗਾ ਤੇ ਉਹਨੂੰ ਆਪਾਂ ਦਵਾਈ ਮੱਲਮ ਪੱਟੀ ਲਗਾ ਕੇ ਤੇ ਕਿਉਂਕਿ ਬੋਡੀ ਪੂਰੀ ਝੁਲਸੀ ਹੋਈ ਤੇ ਆਪਾਂ ਉਹਨੂੰ ਸਰਕਾਰੀ ਫਰੀਦਕੋਟ ਰੈਫਰ ਕੀਤਾ ਸੀਗਾ, ਪਰ ਉਹ ਸ਼ਾਇਦ ਉਹਦੇ ਘਰ ਦੇ ਉਹਨੂੰ ਪ੍ਰਾਈਵੇਟ ਕਿਤੇ ਲੈ ਗਏ ਲੋਕਲ। ਤੇ ਥੋੜੀ ਦੇਰ ਬਾਅਦ ਫਿਰ ਦੂਜੀ ਐਂਬੂਲੈਂਸ ਆਈ, ਉਹ ਐਂਬੂਲੈਂਸ ਵਾਲੇ ਹੀ ਲੈ ਕੇ ਆਏ ਸੀਗੇ। ਉਹ ਦੂਜਾ ਪੇਸ਼ੈਂਟ ਜਿਹੜਾ ਸੀਗਾ, ਉਹ ਵੀ ਲੋਕਲ ਜੀਰੇ ਦਾ ਸੀਗਾ ਤੇ ਉਹ ਬਰੋਡ ਡੈਡ ਹੀ ਸੀਗਾ। ਉਹ ਮਤਲਬ ਪਹਿਲੀ ਉੱਥੇ ਹੀ ਕਹਿੰਦੇ ਚੜ੍ਹਾਈ ਕਰ ਗਿਆ ਸੀਗਾ ਤੇ ਉਹਨੂੰ ਆਪਾਂ ਮੋਰਚਰੀ 'ਚ ਲਗਾ ਦਿੱਤਾ ਗਿਆ ਤੇ ਮੁੜ ਕੇ ਉਹਦੇ ਘਰ ਦੇ ਇੱਥੋਂ ਆਏ ਨੇ, ਉਹਨਾਂ ਨੂੰ ਪਤਾ ਲੱਗਾ ਜਦੋਂ ਕਿ ਉਹ ਸਾਡਾ ਬੱਚਾ ਹੈ। ਦੋਨੋਂ ਯੰਗ ਏਜ ਦੇ ਹੀ ਨੇ, ਸ਼ਾਇਦ ਇੱਕ 20 ਸਾਲ ਦਾ ਆ ਤੇ ਜਿਹਦੀ ਡੈਥ ਹੋਈ ਉਹ ਸ਼ਾਇਦ 17 ਸਾਲ ਦਾ ਹੈਗਾ ਆ। ਤੇ ਬਾਕੀ ਜੋ ਵੀ ਕਾਰਵਾਈ ਹੋਊਗੀ, ਉਹ ਪੁਲਿਸ ਪ੍ਰਸ਼ਾਸਨ ਕਰੇਗੀ। ਬੋਡੀ ਆਪਾਂ ਹੈਂਡਓਵਰ ਪੁਲਿਸ ਵਾਲਿਆਂ ਨੂੰ ਕਰਾਂਗੇ।